ਫਤਿਹਗੜ੍ਹ ਚੂੜੀਆਂ ਦੀ ਵਾਰਡ ਨੰਬਰ ਸੱਤ ਮੁਹੱਲਾ ਸਾਨਣਾ ਵਾਲਾ ਵਿਖੇ ਸਥਿਤ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਬੀਤੀ ਰਾਤ ਲੁਟੇਰਿਆਂ ਨੇ ਗੋਲਕ ਤੋੜ ਕੇ ਉਸ ਵਿੱਚੋਂ ਇੱਕ ਲੱਖ ਰੁਪਏ ਦੇ ਕਰੀਬ ਰੁਪਏ ਚੋਰੀ ਕਰਕੇ ਫਰਾਰ ਹੋ ਗਏ। ਚੋਰੀ ਦੀ ਵਾਰਦਾਤ ਵਾਲੀ ਘਟਨਾ ਸੀਸੀਟੀਵੀ 'ਚ ਰਿਕਾਰਡ ਹੋਈ ਹੈ। ਇਸ ਸਬੰਧੀ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਭਾਈ ਬਲਜਿੰਦਰ ਸਿੰਘ ਅਤੇ ਹਰਦੇਵ ਸਿੰਘ ਕਣੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਰੋਜ਼ ਦੀ ਤਰ੍ਹਾਂ ਜਦੋਂ ਉਹ ਅੱਜ ਸਵੇਰੇ ਗੁਰਦੁਆਰਾ ਸਾਹਿਬ ਪਹੁੰਚੇ ਤਾਂ ਉਹਨਾਂ ਦੇਖਿਆ ਕਿ ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਦਾ ਜਿੰਦਰਾ ਟੁੱਟਾ ਹੋਇਆ ਸੀ ਅਤੇ ਅੰਦਰ ਲੁਟੇਰੇ ਗੋਲਕ ਤੋੜ ਕੇ ਉਸ ਵਿੱਚੋਂ ਕਰੀਬ ਇੱਕ ਲੱਖ ਰੁਪਇਆ ਚੋਰੀ ਕਰਕੇ ਫਰਾਰ ਹੋ ਗਏ ਸਨ, ਜਿਸ ਦੀ ਇਤਲਾਹ ਗੁਰਦੁਆਰਾ ਸਾਹਿਬ ਦੀ ਸੰਗਤ ਅਤੇ ਥਾਣਾ ਫਤਿਹਗੜ੍ਹ ਚੂੜੀਆਂ ਦੀ ਪੁਲਿਸ ਨੂੰ ਦਿੱਤੀ ਗਈ, ਜਿਸ ਉੱਪਰ ਕਾਰਵਾਈ ਕਰਦਿਆਂ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਹਨ। ਇਸ ਸਬੰਧੀ ਜਦ ਫਤਿਹਗੜ੍ਹ ਚੂੜੀਆਂ ਦੇ ਐਸਐਚਓ ਤਰਨਜੀਤ ਸਿੰਘ ਸੰਧੂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪੁਲਿਸ ਬਰੀਕੀ ਨਾਲ ਜਾਂਚ ਕਰ ਰਹੀ ਹੈ ਅਤੇ ਜਲਦੀ ਹੀ ਮੁਲਜ਼ਮ ਪੁਲਿਸ ਦੀ ਗਿਰਫਤ 'ਚ ਹੋਣਗੇ।
ਮੈਂ ਇਸ ਗੁਰਦੁਆਰੇ ਸਾਹਿਬ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਿਹਾ ਜੀ। ਜਦੋਂ ਸਵੇਰੇ ਅੰਮ੍ਰਿਤ ਵੇਲੇ ਆਣ ਕੇ ਗੁਰਦੁਆਰਾ ਸਾਹਿਬ ਦਾ ਦਰਵਾਜ਼ਾ ਖੋਲ੍ਹਿਆ, ਬਾਹਰ ਗੇਟ ਗੇਟ ਖੋਲ੍ਹ ਕੇ ਜਦੋਂ ਅੰਦਰ ਆਏ ਤੇ ਅੰਦਰਲੇ ਤਾਲੇ ਟੁੱਟੇ ਹੋਏ ਸੀਗੇ। ਫਿਰ ਅੰਦਰ ਜਦੋਂ ਜਾ ਕੇ ਵੇਖਿਆ ਤੇ ਗੋਲਕ ਟੁੱਟੀ ਹੋਈ ਸੀ। ਗੋਲਕ ਦੇ ਵਿੱਚ ਜਿੰਨੀ ਵੀ ਮਾਇਆ ਸੀਗੀ, ਉਹ ਸਾਰੀ ਦੀ ਸਾਰੀ ਲੈ ਗਏ। ਇਹ ਤਕਰੀਬਨ ਸਵੇਰੇ ਕੋਈ ਰਾਤ ਦੀ ਘਟਨਾ ਹੋਈ ਆ ਜੀ, ਇੱਕ ਵਜੇ ਦੇ ਲਗਭਗ ਦੀ। ਉਸ ਤੋਂ ਬਾਅਦ ਅੰਮ੍ਰਿਤ ਵੇਲੇ ਜਦੋਂ ਸੰਗਤ ਆਈ, ਅਸੀਂ ਫਿਰ ਇਕੱਠੇ ਹੋ ਕੇ ਥਾਣਾ ਫਤਿਹਗੜ੍ਹ ਚੂੜੀਆਂ 'ਚ ਇਸ ਗੱਲ ਦੀ ਜਾਣਕਾਰੀ ਦੇ ਆਏ ਜੀ। ਤੇ ਅਸੀਂ ਚਾਹੁੰਦੇ ਹਾਂ ਕਿ ਗੁਰੂ ਘਰ ਦੀ ਜਿਹੜੀ ਮਾਇਆ ਏ, ਉਹ ਗੁਰੂ ਘਰ ਨੂੰ ਮਿਲ ਜਾਵੇ। ਬਾਕੀ ਜਿਨਨੇ ਮੰਦਭਾਗਾ ਕੰਮ ਕੀਤਾ ਏ, ਪਰਮਾਤਮਾ ਉਹਨੂੰ ਸੁਮੱਤ ਬਖਸ਼ਿਸ਼ ਕਰੇ ਤੇ ਉਹ 'ਤੇ ਬਣਦੀ ਕਾਰਵਾਈ ਹੋਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਅੰਦਾਜ਼ਨ ਕਿੰਨੀ ਕੁ ਰਕਮ ਸੀਗੀ ਕੋਲ?
ਅੰਦਾਜ਼ਨ ਦੀ ਲਗਭਗ ਲੱਖ ਦੇ ਲਾਗੇ ਆਏ ਸੀ।
ਤੇ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਫਿਰ?
ਹਾਂਜੀ, ਆਏ ਸੀ, ਹੁਣ ਵੀ ਮੁਲਾਜ਼ਮ ਆਏ ਸੀਗੇ, ਸਵੇਰੇ ਵੀ ਆਏ ਸੀ, ਉਹ ਕਾਰਵਾਈ ਕਰ ਰਹੇ ਨੇ ਜੀ, ਭਰੋਸਾ ਦੇ ਰਹੇ ਨੇ ਕਿ ਅਸੀਂ ਜਲਦੀ ਤੋਂ ਜਲਦੀ ਹੱਲ ਕਰਾਂਗੇ।
ਹਾਂਜੀ, ਗੁਰਦੁਆਰਾ ਸਾਹਿਬ 'ਚ ਚੋਰੀ ਹੋਈ ਹੈ ਜੀ, ਗੋਲਕ 'ਚੋਂ ਪੈਸੇ ਲੜੇ ਖੜੇ ਗਏ ਆ। ਕਿਸ ਤਰ੍ਹਾਂ ਦਾ ਅਹ, ਪਤਾ ਲੱਗਾ, ਕਿਸ ਤਰ੍ਹਾਂ ਦੀ ਘਟਨਾ ਵਾਪਰੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਹਰਦੇਵ ਸਿੰਘ ਕਨ੍ਹਈਆ।
ਸਵੇਰੇ ਜੀ ਸਾਢੇ ਕੁ ਪੰਜ ਵਜੇ ਦੇ ਗੇਟ ਦੇ ਵਿੱਚ ਬਾਬਾ ਜੀ ਵੱਲੋਂ ਫੋਨ ਕੀਤਾ ਗਿਆ ਕਿ ਗੁਰਦੁਆਰੇ ਜਿਹੜੀ ਆ ਵੀ ਆ ਮੰਦਭਾਗੀ ਜਿਹੜੀ ਘਟਨਾ ਜਿਹੜੀ ਵਾਪਰ ਗਈ ਆ। ਤੇ ਸਵੇਰੇ ਜਦੋਂ ਗੁਰਦੁਆਰੇ ਫਿਰ ਸਾਰੀ ਸੰਗਤ ਇਕੱਠੀ ਹੋਈ ਆ, ਜਦੋਂ ਆਣ ਕੇ ਵੇਖਿਆ ਗਿਆ ਆ ਤੇ ਉਹਦੇ ਵੱਲੋਂ ਜਿਹੜੇ ਵੀ ਜਿਹਨੇ ਕੀਤੀ ਆ ਮੰਦਭਾਗੀ ਘਟਨਾ, ਉਹਦੇ ਵੱਲੋਂ ਜਿਹੜਾ ਦਰਵਾਜ਼ਾ ਮੇਨ ਜਿਹੜਾ ਉਹ ਭੰਨਿਆ ਗਿਆ ਆ। ਭੰਨ ਕੇ ਜਿਹੜਾ ਆ ਉਹ ਅੰਦਰ ਜਾ ਕੇ ਜਿਹੜੀ ਗੋਲਕ ਆ ਉਹ ਭੰਨੀ ਗਈ ਆ ਤੇ ਜਿਹੜੀ ਵਿੱਚੋਂ ਉਹਦੇ ਮਾਇਆ ਜਿਹੜੀ ਉਹ ਸਾਰੀ ਉਹ ਕੱਢੀ ਗਈ।
ਸੀਸੀਟੀਵੀ 'ਚ ਵੀ ਅਹ, ਦਿਖਾਈ ਦੇ ਰਿਹਾ?
ਹਾਂਜੀ ਸੀ ਸੀ ਹਾਂਜੀ ਹਾਂਜੀ ਸੀਸੀਟੀਵੀ ਦੇ ਵਿੱਚ ਸਾਰੀ ਜਿਹੜੀ ਉਹਦੀ ਕਵਰੇਜ ਹੋਈ ਹੈ।
ਅਹ, ਕੋਈ ਆਉਂਦਾ ਲੱਗਦਾ ਪਛਾਣ 'ਚ ਕੋਈ?
ਹਜੇ ਨਹੀਂ, ਉਹਦਾ ਮੂੰਹ ਸਾਰਾ ਕਵਰ ਸੀ ਜੀ ਤੇ ਵੀ ਉਹਦੀ ਜਿਹੜੀ ਪਹਿਚਾਣ ਆ ਸਿਰਫ ਥੋੜ੍ਹੇ ਬਹੁਤੇ ਇਹਦੇ ਕੱਪੜਿਆਂ ਤੋਂ ਤੌਰ ਤੋਂ ਆ, ਬਾਕੀ ਪੁਲਿਸ ਜਿਹੜੀ ਆ ਆਪਣੀ ਕਾਰਵਾਈ ਕਰਨ ਦੀ।